ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਕ੍ਰਿਸ਼ਨ ਸਿੰਘ ਜੀ,
ਬਾਈ ਦਾ ਨਾਮ ਕ੍ਰਿਸ਼ਨ ਸਿੰਘ। ਬਾਈ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਨੇੜੇ ਆਰਓ ਫੈਕਟਰੀ।
ਠੀਕ ਹੈ ਜੀ, ਆਰ ਓ ਦੇ ਨੇੜੇ ਬਾਈ ਦਾ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਹਾਂਜੀ ਦੱਸੋ ਜੀ, ਮੱਝ ਦੀ ਕੀ ਡਿਟੇਲ ਹੈ ਜੀ?
ਇਹ ਵੀਰੇ ਕੱਲ੍ਹ ਸੂਈ ਆ ਰਾਤ, ਦੂਜਾ ਸੂਆ, ਦੋ ਨਗ ਕੱਲ੍ਹ।
ਕੱਲ੍ਹ ਰਾਤ ਸੂਈ ਹੈ। ਕਿੰਨੇ ਨਗ ਵਿਕਾਊ ਹੈ ਜੀ ਆਪਣਾ? ਦੋ ਨਗ ਵਿਕਾਊ ਆ, ਦੂਜਾ ਸੂਆ ਸੂਈ ਹੈ ਜੀ। ਸੱਜਰ ਦਾ ਉਹਦਾ ਰਿਕਾਰਡ ਪਤਾ ਸੀ ਕੀ ਕੀ?
ਪਿਛਲੇ ਸੂਏ ਗਿਆਰਾਂ ਕਿਲੋ ਸੀਗਾ ਜੀ, ਪਹਿਲੇ ਸੂਏ।
ਠੀਕ ਹੋ ਜੀ। ਤੇ ਕੱਲ੍ਹ ਰਾਤ ਸੂਈ ਹੈ। ਮਗਰ ਕੀ ਹੈ ਜੀ ਇਹਦੇ?
ਕੱਟਾ ਜੀ।
ਮਗਰ ਵੀਰੇ ਇਹਦੇ ਕੱਟਾ, ਤੁਸੀਂ ਆਹ ਵੇਖ ਸਕਦੇ ਹੋ, ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ, ਚੰਗਾ ਹਵਾਨਾ, ਬਾਡੀ ਬਣਤਰ ਦੀ ਚੰਗੀ ਹੈ। ਕੱਢ ਲਓ ਮਾੜੀ ਬਾਹਰ ਜੀ। ਮੂੰਹ ਮੱਥੇ ਦੀ ਚੰਗੀ ਆ ਬਾਈ, ਦੇਖ ਸਕਦੇ ਹੋ ਬਾਈ, ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ। ਕਈ ਵਾਰੀ ਪਸ਼ੂ ਕੈਮਰੇ ਤੋਂ ਡਰ ਜਾਂਦਾ। ਆਜੋ ਬਾਈ ਜੀ, ਮੋੜ ਲਓ। ਥੱਲੋਂ ਬਹੁਤ ਸਾਫ਼ ਆ ਬਾਈ, ਹਵਾਨਾ ਦੇਖ ਸਕਦੇ ਹੋ ਬਾਈ, ਚੰਗਾ ਹਵਾਨਾ। ਮਗਰ ਵੀਰੇ ਇਹਦੇ ਆਹ ਕੱਟਾ। ਤੇ ਬਾਈ ਜੀ ਕੀ ਡਿਮਾਂਡ ਕਰਦੇ ਜੀ ਇਹਦੀ?
ਇਹ ਪਝੱਤਰ ਹਜ਼ਾਰ ਮੁੱਲ ਜੀ।
ਮੁੱਲ ਇਹਦਾ ਪਝੱਤਰ ਹਜ਼ਾਰ ਕੀਤਾ ਜਾਂਦਾ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।
ਕਰ
ਠੀਕ ਹੋ ਜੀ, ਅੱਗੇ ਆ ਜਾਓ ਜੀ, ਕੀ ਡਿਟੇਲ ਹੈ ਝੋਟੀ ਦੀ?
ਇਹ ਵੀਰੇ ਡੇਢ ਮਹੀਨੇ ਦੀ ਬਣੀ ਵੀ ਆ ਤੇ ਪੰਜ ਕਿਲੋ ਦੁੱਧ ਆ ਜੀ ਦੋਨੇ ਟਾਈਮ, ਦੋਨੇ ਟਾਈਮ ਮਿਲਦੇ ਆ।
ਠੀਕ ਹੋ ਜੀ, ਪੰਜ ਕਿਲੋ ਦੁੱਧ ਆ, ਦੋਨੇ ਟਾਈਮ ਮਿਲਦੀ ਹੈ, ਚਾਟ ਤੇ ਮਿਲਦੀ ਹੈ ਜੀ।
ਹਾਂਜੀ, ਚਾਰ।
ਠੀਕ ਹੋ ਜੀ, ਤੇ ਮਗਰ ਬੱਚਾ ਕੀ ਹੈ ਜੀ?
ਕੋਈ ਨਹੀਂ ਬੱਚਾ।
ਤੇ ਆਪਾਂ ਚੈੱਕ ਪਾ ਸਕੇ ਨਹੀਂ ਡੇਢ ਮਹੀਨੇ?
ਨਹੀਂ ਵੀਰੇ, ਖਾਲੀ ਕਰਕੇ ਦੇਵਾਂ, ਖਾਲੀ ਕਰਕੇ ਦੇਵਾਂਗੇ।
ਠੀਕ ਹੈ ਜੀ, ਆਪਾਂ ਖਾਲੀ ਕਹਿ ਕੇ ਵੇਚਦੇ ਹਾਂ, ਖਾਲੀ ਕਰ।
ਡੇਢ ਮਹੀਨੇ ਟੀਕਾ ਭਰਾ।
ਠੀਕ ਹੈ, ਡੇਢ ਮਹੀਨਾ ਹੋ ਗਿਆ ਊਂ ਟੀਕਾ ਭਰਾਏ ਨੂੰ।
ਹਾਂਜੀ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ। ਪੰਜ ਲੀਟਰ ਦੁੱਧ ਆ ਇਸ ਟਾਈਮ, ਦੋਨੇ ਟਾਈਮ ਮਿਲਦੀ। ਕੱਢ ਲਓ ਬਾਹਰ ਇਹਨੂੰ ਵੀ। ਨੀਲੀ ਰਾਵੀ ਦਾ ਵੀਰੇ, ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਤੋਰਾ ਦੇਖ ਸਕਦੇ ਹੋ ਬਾਈ ਜੀ ਤੁਸੀਂ। ਆ ਜਾਓ ਬਾਈ ਜੀ, ਪੈਰਾਂ ਦੀ ਕੁਆਲਿਟੀ ਦੇਖ ਸਕਦੇ ਹੋ, ਮੂੰਹ ਮੱਥੇ ਦੇਖ ਸਕਦੇ ਹੋ, ਚੰਗਾ ਸਿੰਗ ਆ ਬਾਈ, ਬਾਡੀ ਬਣਤਰ ਦੀ ਚੰਗੀ ਆ। ਬਾਈ ਜੀ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ ਬਿਆਲੀ ਹਜ਼ਾਰ ਮੁੱਲ ਹੈ ਜੀ।
ਇਹਦਾ ਮੁੱਲ ਬਿਆਲੀ ਹਜ਼ਾਰ ਕੀਤਾ ਜਾਂਦਾ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ ਜੀ।
ਕਰ ਦਾਂਗੇ।
ਠੀਕ ਹੋ ਜੀ, ਤੇ ਬਾਈ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਪਝੱਤਰ ਜੀ, ਜ਼ੀਰੋ ਸੱਤਰ ਪਝੱਤਰ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਇੱਕ ਪਝੱਤਰ ਜ਼ੀਰੋ ਸੱਤਰ ਪਝੱਤਰ।
ਹਾਂਜੀ, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਭਰਾ ਨੂੰ ਇਹ ਦੋਨਾਂ ਨਗਾਂ ਵਿੱਚੋਂ ਕੋਈ ਨਗ ਪਸੰਦ ਆਉਂਦਾ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।